ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਹੈ, ਜਿਹੜਾ ਕਿ ਸਰਹੰਦ ਤੋਂ ਖੰਨੇ ਜਾਂਦੇ ਹੋਏ ਅੱਗੇ ਦੁਰਾਹੇ ਤੋਂ ਬਾਅਦ ਆਉਂਦਾ ਹੈ। ਇਹ ਨੀਚੇ ਭੋਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ ਸਾਰੇ ਚਾਰੇ ਤਰਫ ਸ਼ੀਸ਼ਾ ਲੱਗਿਆ ਹੋਇਆ ਹੈ। ਉਰੇ ਪੁਰਾਣੀ ਜਿਹੜੀ ਗੁਰੂ ਮਹਾਰਾਜ ਦੇ ਟਾਈਮ ਦੀ ਮੰਜੀ ਹੈ, ਉਸ ਦੇ ਵੀ ਤੁਹਾਨੂੰ ਦਰਸ਼ਨ ਹੋਣਗੇ। ਜ਼ਰੂਰ ਜਾਇਓ ਤੇ ਗੁਰੂ ਸਾਹਿਬ ਜੀ ਦੇ ਮੰਜੀਆਂ ਦੇ ਦਰਸ਼ਨ ਜ਼ਰੂਰ ਕਰਕੇ ਆਇਓ। ਇਹ ਵੀ ਗੁਰਦੁਆਰਾ ਇਤਿਹਾਸ ਦਾ ਬਹੁਤ ਵੱਡਾ ਸਥਾਨ ਹੈ, ਕਿਉਂਕਿ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਗੁਰਦੁਆਰਾ ਸਾਹਿਬ ਤਰਨ ਤਾਰਨ ਦੀ ਸੇਵਾ ਕਰਵਾਈ, ਤਾਂ ਇਸ ਅਸਥਾਨ 'ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ 7 ਸਾਲ, 7 ਮਹੀਨੇ ਅਤੇ 7 ਦਿਨ ਇਸ ਜਗ੍ਹਾ 'ਤੇ ਹੀ ਠਹਿਰੇ ਸਨ। ਇਹ ਵੀ ਬਹੁਤ ਸੋਹਣਾ ਗੁਰਦੁਆਰਾ ਬਣਿਆ ਹੈ। ਇਹ ਜਦੋਂ ਜਾਓ ਤੁਸੀਂ ਅੰਮ੍ਰਿਤਸਰ ਤੋਂ ਸਾਈਡ 'ਤੇ ਝੂਲਤੇ ਮਹਿਲ ਪੈਂਦਾ ਹੈ ਗੁਰਦੁਆਰਾ, ਤੇ ਉਸਦੇ ਬਹੁਤ ਹੀ ਨੇੜੇ ਇਹ ਗੁਰਦੁਆਰਾ ਸਾਹਿਬ ਹੈ, ਜਿੱਥੇ ਤੁਸੀਂ ਪੈਦਲ ਚੱਲ ਕੇ ਵੀ ਜਾ ਸਕਦੇ ਹੋ। ਜਦੋਂ ਕਦੀ ਤੁਸੀਂ ਝੂਲਤੇ ਮਹਿਲ ਜਾਓ ਤਾਂ ਉਹਦੇ ਸਾਹਮਣੇ ਗੁਰਦੁਆਰਾ ਮੰਜੀ ਸਾਹਿਬ ਹੈ, ਜੋ ਕਿ ਬਹੁਤ ਵੱਡਾ ਇਤਿਹਾਸਕ ਸਥਾਨ ਹੈ। ਆਓ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਹਾਂ ਗੁਰੂ ਮਹਾਰਾਜ ਸਾਹਿਬ ਜੀ ਦੇ। ਇਹ ਆ ਅੰਦਰੋਂ ਗੁਰਦੁਆਰਾ ਸਾਹਿਬ, ਜਿੱਥੇ ਹੁਣ ਵੀ ਕਾਰ ਸੇਵਾ ਚੱਲ ਰਹੀ ਹੈ। ਬਹੁਤ ਸੋਹਣਾ ਸਥਾਨ ਬਣਾਇਆ ਹੈ। ਜਦੋਂ ਵੀ ਕਦੇ ਜਾਓ ਝੂਲਤੇ ਮਹਿਲ, ਤਾਂ ਉਹਦੇ ਬਿਲਕੁਲ ਹੀ ਸਾਹਮਣੇ ਇਹ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਹੈ ਤੇ ਜ਼ਰੂਰ ਜਾਇਓ ਤੇ ਦਰਸ਼ਨ ਕਰਕੇ ਆਇਓ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੇ ਗੁਰਦੁਆਰਾ ਸ੍ਰੀ ਮੰਜੀ ਸਾਹਿਬ। ਤੇ ਉੱਥੇ ਪੁਰਾਣੀ ਇੱਕ ਖੂਹ ਵੀ ਹੈ, ਉਸ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਜਿਹੜੀ ਕਿ ਉਸ ਟਾਈਮ ਪੁਰਾਣੇ ਟਾਈਮ ਦੀ ਉੱਥੇ ਖੂਹ ਹੈ। ਇਹ ਬਾਬਾ ਜੀ ਨੇ ਜਿਹੜੇ ਹੁਣ ਉਰੇ ਸੇਵਾ ਕਰ ਰਹੇ ਹਨ। ਇਹ ਹੈ ਨੀਚੇ ਭੋਰਾ ਸਾਹਿਬ ਬਣਿਆ ਹੋਇਆ ਹੈ।
ਇਹ ਸਥਾਨ ਹੈ ਜਿੱਥੇ ਕਦੇ ਮਹਾਰਾਜ ਸਾਹਿਬ ਜੀ ਬੈਠਦੇ ਹੋਣੇ। ਇਹ ਬਿਲਕੁਲ ਹੀ ਗੁਰਦੁਆਰਾ ਸਾਹਿਬ ਦੇ ਸਾਈਡ ਤੇ ਬਣਿਆ ਹੋਇਆ ਭੋਰਾ ਸਾਹਿਬ। ਇਹ ਉਹ ਥੜਾ ਹੈ। ਵਾਹਿਗੁਰੂ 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 ਜੀ। ਬਾਕੀ ਆਓ ਤੁਹਾਨੂੰ ਬਾਹਰ ਵੀ ਦਰਸ਼ਨ ਕਰਾਉਂਦੇ ਹਾਂ ਉਸ ਪੁਰਾਣੇ ਖੂਹ ਦੇ। ਇਹ ਬਿਲਕੁਲ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ ਹੈ ਪੁਰਾਣਾ ਖੂਹ ਆ। ਲਓ ਜੀ, ਕਰੋ ਦਰਸ਼ਨ ਇਹ ਪੁਰਾਣੇ ਖੂਹ ਦੇ, ਜਿਹੜਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਟਾਈਮ ਤੋਂ ਹੀ ਇਸ ਜਗ੍ਹਾ ਸੁਸ਼ੋਭਿਤ ਹੈ। ਇਹ ਹੈ ਝੂਲਤੇ ਮਹਿਲ, ਜਿਹੜੇ ਕਿ ਸਾਰੀ ਅਕੈਡਮੀ ਦੇ ਵਿਦਿਆਰਥੀ ਉਰੇ ਝੂਲਤੇ ਮਹਿਲ ਤੇ ਝੂਲੇ ਲੈ ਰਹੇ ਨੇ। ਬਹੁਤ ਹੀ ਸੰਗਤ ਉਰੇ ਜਦੋਂ ਅੰਮ੍ਰਿਤਸਰ ਤੋਂ ਸਾਈਡ ਤੇ ਜਾਂਦੇ ਨੇ ਤਾਂ ਉਰੇ ਜ਼ਰੂਰ ਜਾ ਕੇ ਆਉਂਦੇ ਨੇ ਝੂਲਤੇ ਮਹਿਲ। ਤੁਸੀਂ ਵੀ ਜਾਓ ਤਾਂ ਜ਼ਰੂਰ ਜਾ ਕੇ ਆਇਓ ਅਤੇ ਝੂਲੇ ਜ਼ਰੂਰ ਲੈ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।